क्या हुआ?
ਕੋਈ ਮੈਂ ਤਾਂ ਕੋਈ ਮੇਰਾ ਬੱਚਾ ਬਸ
ਹੂੰ।
ਘਰੋਂ ਜ਼ਮੀਨ ਜਮੂਨ ਵੇਚ ਕੇ ਬੇਕਾਰ ਹੋ ਗਿਆ।
ਅੱਛਾ।
ਬੱਚਾ ਰੁਲ ਗਿਆ ਮੇਰਾ, ਪੁੱਤ
ਲੈ ਤੇਰਾ ਕਰਾ ਦੋ ਫਿਰ। ਹਾਂ।
ਪੁੱਤ ਮੇਰਾ ਰੁਲ ਗਿਆ, ਭੁੱਖਾ ਤਰਿਆਇਆ।
ਹਾਂ।
ਉਹਨੂੰ ਮੇਰੇ ਕੋਲ ਗੱਲ
ਤੇ ਉਹਨੇ ਦੱਸਿਆ ਕਦੀ ਬਈ ਇਹਨੂੰ ਟੌਰਚਰ ਕੀਤਾ ਜਾਣਾ ਹੈ, ਕਰੰਟ ਲਾਇਆ ਜਾ ਰਿਹਾ ਇਹਨੂੰ?
ਸਾਨੂੰ ਪੰਦਰਾਂ ਦਿਨ ਹੋ ਗਏ, ਫੋਨ ਹੀ ਨਹੀਂ ਆਇਆ, ਗੱਲ ਹੀ ਨਹੀਂ ਕਰਾਈ।
ਹਾਂ। ਹਾਂ।
ਹਾਂ, ਕੋਈ ਗੱਲ ਨਹੀਂ ਸਾਡੀ ਹੋਈ।
ਕਿੰਨੇ ਪੈਸੇ ਦਿੱਤੇ ਸੀ?
ਮੈਂ ਬੱਚਿਆਂ ਨੂੰ ਪਤਾ ਹੈ, ਪੈਲੀ ਵੇਚ ਕੇ ਦਿੱਤੇ ਨੇ, ਕੀ ਕੋਈ ਦਿੱਤਾ ਕੀ ਨਹੀਂ।
ਹੂੰ। ਪੈਲੀ ਵੇਚੀ ਸੀ?
ਹਾਂ, ਪੈਲੀ ਵੇਚੀ, ਪੈਲੀ ਵੇਚੀ ਹੈ, ਦਾਦੇ ਇਹਨਾਂ ਦੇ ਦਿਲ ਤੇ ਲਾ ਲਈ, ਸਾਡੀ ਪੈਲੀ ਵੇਚੀ।
ਲੈ ਤੇਰਾ ਕਰਾ ਦੋ ਫਿਰ। ਕਰ ਅੱਛਾ।
ਮੰਜੇ ਤੇ ਪਿਆ ਹੈ, ਪਾਗਲ ਹੋ ਗਿਆ ਹੈ।
ਹਾਂ। ਅੱਛਾ।
ਪੈਲੀ ਵੇਚ ਕੇ ਇਹਨੇ ਆਖਿਆ ਮੈਂ ਬੱਚਾ ਘੱਲਣਾ ਬਾਹਰ।
ਹੂੰ।
ਪ- ਪੈਲੀ ਵੇਚ ਕੇ ਪੈਸਾ ਬਣਾ ਕੇ ਬੱਚਾ ਬਾਹਰ ਘੱਲਿਆ ਤੇ ਦਾਦੇ ਇਹਨਾਂ ਦਾ ਪਾਗਲ ਹੋ ਗਿਆ।
ਹੂੰ।
ਉਹਨੂੰ ਕੋਈ ਪਤਾ ਨਹੀਂ ਕਿੱਥੇ ਪਿਆ, ਮੈਂ ਕਿੱਥੇ ਟੱਟੀ ਕਰਨਾ, ਪਿਸ਼ਾਬ ਕਰਨਾ, ਕੋਈ ਗੱਲ ਦਾ ਨਹੀਂ ਪਤਾ, ਕੋਈ ਪਤਾ ਨਹੀਂ ਮੈਂ ਕਿੱਥੇ ਪਿਆ।
ਹੂੰ। ਹੁਣ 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 ਤੁਹਾਡਾ ਤੁਹਾਡਾ ਮੁੰਡਾ ਡਿਪੋਰਟ ਕਰਕੇ ਵਾਪਸ ਇੰਡੀਆ ਆ ਚੁੱਕਾ ਹੈ। ਲੈ ਤੇਰਾ ਕਰਾ ਦੋ ਫਿਰ।
ਆ ਗਿਆ, ਆ ਗਿਆ, ਆ ਗਿਆ। ਮੈਂ ਤਾਂ ਨਹੀਂ ਇਹਦੇ ਦਾਦੇ ਦੀ ਵੀਡੀਓ ਬਣਾਓ ਜਿਹੜਾ ਪਾਗਲ ਹੋ ਗਿਆ।
ਹੂੰ।
ਮੈਂ ਪਾਗਲ ਸਾਂਭਣੀ ਆ, ਸਵੇਰ ਦੀ ਤੜਕੇ ਲੱਗੀ ਆਂ, ਟੱਟੀਆਂ ਪਿਸ਼ਾਬ ਵਿੱਚੇ ਹੀ ਕਰਦਾ ਪਿਆ।
ਹੂੰ ਹੂੰ।
ਪੋਤੇ ਦੇ ਗਮ ਨਾਲ, ਪੋਤੇ ਦੇ ਗਮ ਨਾਲ।
ਚਲੋ, ਵਾਹਿਗੁਰੂ ਦੀ ਮਿਹਰ ਹੈ, ਤੁਹਾਡਾ ਮੁੰਡਾ ਸਕੁਸ਼ਲ ਵਾਪਿਸ ਆ ਗਿਆ ਹੈ। ਇਹ ਸੱਚੇ ਪਾਤਸ਼ਾਹ ਨਾਨਕ ਦੀ ਦੁਆ ਹੈ ਕਿ ਤੁਹਾਡਾ ਮੁੰਡਾ ਤਾਂ ਵਾਪਿਸ ਆ ਗਿਆ।
ਇਹ ਤਾਂ ਦੁਆ ਮੰਗਦੇ, ਸ਼ੁਕਰ ਹੈ ਬੱਚਾ ਸਾਡੇ ਕੋਲ ਆ ਗਿਆ।
ਹੂੰ।
ਹਾਂ।
ਲੈ।